ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਦੇਸ਼ ਦੀ ਸਰਕਾਰ ਦੀ ਕਰਾਂਗੇ। ਦੇਸ਼ ਦੀ ਸਰਕਾਰ ਯਾਨੀ ਕਿ ਮੋਦੀ ਸਰਕਾਰ ਸਭ ਕੁਝ ਬਦਲ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੋਦੀ ਸਰਕਾਰ ਨੇ ਬਦਲੀਆਂ ਨੇ, ਚਾਹੇ ਉਹ ਪੁਰਾਣੇ ਸ਼ਹਿਰਾਂ ਦੇ ਨਾਂ ਨਵੇਂ ਸ਼ਹਿਰਾਂ ਦੇ ਨਾਂ ਨੂੰ ਬਦਲਣ ਦੀ ਗੱਲ ਹੋਵੇ, ਚਾਹੇ ਉਹ 370 ਵਰਗੀ ਧਾਰਾ ਨੂੰ ਹਟਾਉਣ ਦੀ ਗੱਲ ਹੋਵੇ, ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਤੇ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੋਦੀ ਸਰਕਾਰ ਹੁਣ ਸਾਡੇ ਕਾਨੂੰਨ ਨੂੰ ਬਦਲ ਰਹੀ ਹੈ। ਕਾਨੂੰਨ ਦੇ ਵਿੱਚ ਜੋ ਧਾਰਾਵਾਂ ਸੀ ਉਹਨਾਂ ਨੂੰ ਬਦਲਿਆ ਜਾ ਰਿਹਾ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਹੀ ਕਿਤੇ 302 ਧਾਰਾ ਦਾ ਜ਼ਿਕਰ ਹੁੰਦਾ ਤਾਂ ਤੁਸੀਂ ਝੱਟ ਦੇ ਨਾਲ ਪਹਿਚਾਣ ਜਾਂਦੇ ਹੋ ਕਿ ਹਾਂ, ਇਹ ਤਾਂ ਕੋਈ ਕਤਲ ਦਾ ਮਾਮਲਾ ਹੈ। 376 ਦਾ ਕਿਤੇ ਜ਼ਿਕਰ ਹੁੰਦਾ ਤਾਂ ਤੁਸੀਂ ਸਮਝ ਜਾਂਦੇ ਹੋ ਕਿ ਇਹ ਤਾਂ ਰੇਪ ਤੇ ਬਲਾਤਕਾਰ ਵਰਗੀ ਘਟਨਾ ਦੇ ਨਾਲ ਜੁੜਿਆ ਹੋਇਆ ਮਸਲਾ। 420 ਦਾ ਲੈ ਲਓ ਆਪਾਂ, 420 ਆਪਾਂ ਹਰ ਇੱਕ ਗੱਲ ਦੇ ਵਿੱਚ ਕਹਿ ਦਿੰਦੇ ਹਾਂ ਕਿ ਯਾਰ ਉਹ ਫਲਾਣੇ ਬੰਦੇ ਨੇ ਮੇਰੇ ਨਾਲ 420 ਕਰ ਲਈ, ਕਿਉਂਕਿ ਪਤਾ ਸਾਨੂੰ ਧੋਖਾਧੜੀ ਦਾ ਮਾਮਲਾ, ਇਸ ਕਰਕੇ 420। 420 ਵਰਗੀਆਂ ਕਦੇ ਫਿਲਮਾਂ ਵੀ ਰਾਜ ਕਪੂਰ ਸਾਹਿਬ ਦੇ ਵੱਲੋਂ ਬਣਾਈਆਂ ਗਈਆਂ ਸੀ। 302 ਲੱਗ ਜੂ ਮਰਜੂ ਪੁੱਤ ਬੇਗਾਨਾ, ਹਰਜੀਤ ਹਰਮਨ ਨੇ ਗੀਤ ਵੀ ਗਾਇਆ ਹੋਇਆ ਜੋ ਕਿ ਹਾਲੇ ਤੱਕ ਲੋਕ ਸੁਣ ਰਹੇ ਨੇ। ਪਰ ਹੁਣ ਇਹ ਸਾਰੀਆਂ ਚੀਜ਼ਾਂ ਬੇਅਰਥ ਹੋ ਜਾਣਗੀਆਂ। 420 ਨੂੰ ਕੋਈ ਨਹੀਂ ਪੁੱਛੇਗਾ, 302 ਤੋਂ ਕੋਈ ਡਰੇਗਾ ਨਹੀਂ, ਕਿਉਂਕਿ ਹੁਣ ਇਹ ਧਾਰਾਵਾਂ ਖਤਮ ਹੋਣ ਜਾ ਰਹੀਆਂ ਨੇ। ਇਹਦਾ ਵੱਡਾ ਕਾਰਨ ਇਹ ਹੈ ਕਿ ਮੋਦੀ ਸਰਕਾਰ ਤਿੰਨੇ ਜਿਹੜੇ ਵੱਡੇ ਧਾਰਾਵਾਂ ਵਾਲੇ ਕਾਨੂੰਨ ਨੇ ਉਹਨਾਂ ਨੂੰ ਬਦਲ ਰਹੀ ਹੈ। ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਜਿਹੜੇ ਇਹ ਬਿੱਲ ਨੇ ਕੇਂਦਰੀ ਗ੍ਰਹਿ ਮੰਤਰੀ ਨੇ ਪੇਸ਼ ਕੀਤੇ ਨੇ ਤੇ ਪਾਸ ਵੀ ਹੋ ਗਏ ਨੇ, ਬੜੀ ਜਲਦ ਇਹ ਕਾਨੂੰਨ ਬਣ ਜਾਏਗਾ। ਹੁਣ ਤੁਹਾਨੂੰ ਸਮਝਾ ਦਿੰਦੇ ਹਾਂ, ਹੋ ਸਕਦਾ ਕਿ ਬਹੁਤ ਸਾਰੇ ਲੋਕਾਂ ਨੂੰ ਐਦਾਂ ਕਹੀ ਗਈ ਗੱਲ ਸਮਝ ਨਾ ਲੱਗੇ, ਤਾਂ ਦੱਸ ਦਿੰਦੇ ਹਾਂ ਕਿ ਕੀ ਕੁਝ ਬਦਲਣ ਜਾ ਰਿਹਾ। IPC, Indian penal code ਜਿਹਨੂੰ ਅਸੀਂ ਕਹਿੰਦੇ ਆ IPC, ਅਕਸਰ ਜਿਹੜੀਆਂ ਧਾਰਾਵਾਂ ਨੇ ਉਹ IPC ਦੇ ਤਹਿਤ ਨੇ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਸੋ IPC ਜਿਹੜੀ ਆ ਬਦਲੀ ਜਾ ਰਹੀ ਹੈ। IPC ਦੀ ਥਾਂ ਤੇ ਹੁਣ ਲੱਗੇਗੀ BNS, BNS Indian Penal Code ਇਹ ਖਤਮ ਹੋਣ ਜਾ ਰਿਹਾ ਤੇ ਸ਼ੁਰੂ ਕਿਹੜਾ ਹੋਣ ਜਾ ਰਿਹਾ? BNS, ਮਤਲਬ ਭਾਰਤੀय ਨਾਗਰਿਕ ਸੁਰੱਖਿਆ ਸੰਹਿਤਾ। ਸੋ ਇਸ ਤਰੀਕੇ ਦੇ ਨਾਲ ਹੋਰ ਚੀਜ਼ਾਂ ਨੇ। ਇਸ ਤੋਂ ਬਾਅਦ ਇੱਕ ਹੋਰ ਸੀ CRPC ਦੀ ਧਾਰਾ ਸੀ ਤੇ ਇਹ ਵੀ ਹੈ ਜਿਹੜੀ ਇਹ ਬਦਲੀ ਜਾ ਰਹੀ ਹੈ। CRPC ਦੀ ਧਾਰਾ ਵੀ ਜਿਹੜੀ ਹੈ ਉਹ BNS ਦੇ ਵਿੱਚ ਬਦਲੀ ਜਾ ਰਹੀ ਹੈ। ਇਹ ਸੀ ਭਾਰਤੀ ਨਿਆਇ ਸੰਹਿਤਾ ਤੇ ਇਹ ਹੈਗਾ ਕਿ ਭਾਰਤੀ ਨਾਗਰਿਕ ਸੰਹਿਤਾ, ਇਹ ਬਦਲੀ ਜਾ ਰਹੀ ਹੈ। ਇੱਕ ਤੀਜੀ ਹੋਰ ਹੈ ਇੰਡੀਅਨ ਐਵੀਡੈਂਸ ਐਕਟ, ਇਹ ਵੀ ਬਦਲਿਆ ਜਾ ਰਿਹਾ, ਇਹ ਵੀ ਕੱਟ ਹੋ ਜਾਣਾ CRP ਦੀ ਤਰ੍ਹਾਂ ਤੇ ਇਹਦੀ ਥਾਂ ਤੇ BSA ਦਾ ਜਿਹੜਾ ਐਕਟ ਆ ਉਹ ਆ ਜਾਣਾ, ਸੁਰੱਖਿਆ ਅਧਿਨਿਯਮ 2023। ਇਹਦੇ ਨਾਲ 2023 ਲੱਗ ਜਾਣਾ, ਕਿਉਂਕਿ ਇਹ 2023 ਦੇ ਵਿੱਚ ਸਰਕਾਰ ਹੁਣ ਇਹਨੂੰ ਪਾਸ ਕਰ ਰਹੀ ਹੈ। ਲੋਕ ਸਭਾ ਦੇ ਵਿੱਚ ਤਾਂ ਇਹ ਪਾਸ ਹੋ ਗਿਆ, ਰਾਜ ਸਭਾ ਦੇ ਵਿੱਚ ਵੀ ਪਾਸ ਹੋ ਕੇ ਫਿਰ ਇਹ ਜਿਹੜਾ ਨਵਾਂ ਕਾਨੂੰਨ ਬਣ ਜਾਊਗਾ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਮੋਦੀ ਸਰਕਾਰ ਜਾਂ ਦੇਸ਼ ਦੀ ਸਰਕਾਰ ਦਾ ਆਖਣਾ ਹੈ ਕਿ ਜਿਹੜੇ IPC, CRPC ਤੇ ਜਿਹੜਾ IEA ਵਾਲੇ ਐਕਟ ਨੇ, ਕਾਨੂੰਨ ਨੇ, ਇਹ ਦਰਅਸਲ ਕਹਿੰਦੇ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਉਦੋਂ ਦੇ ਕਾਨੂੰਨ ਬਣੇ ਹੋਏ ਨੇ ਜਦੋਂ ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਹੁਣ ਦੱਸ ਦਿੰਦੇ ਆ ਕਿੰਨਾ ਕੁ ਸਮੇਂ ਪੁਰਾਣੇ ਦੀ ਗੱਲ ਹੈ। IPC ਜਿਹੜੀ ਕਹਿ ਲਈਏ ਆਪਾਂ 1860 ਦੇ ਵਿੱਚ ਬਣੀ ਹੋਈ ਸੀ IPC, ਤੇ CRPC ਬਣੀ ਸੀ 1898 ਦੇ ਵਿੱਚ। 1898 ਚ CRPC ਬਣਾਈ ਗਈ ਸੀ। ਤੁਸੀਂ ਹਿਸਾਬ ਲਾ ਲਓ ਕਿੰਨੀ ਕੁ ਪੁਰਾਣੀਆਂ ਚੀਜ਼ਾਂ ਇਹ। 1872 ਦੇ ਵਿੱਚ ਇੰਡੀਅਨ ਐਵੀਡੈਂਸ ਐਕਟ ਸੀ। ਸੋ ਇਸ ਹਿਸਾਬ ਦੇ ਨਾਲ 163 ਸਾਲ ਪੁਰਾਣਾ ਜੀ, ਇਹ 163 ਸਾਲ ਪੁਰਾਣਾ IPC ਦਾ ਕਾਨੂੰਨ ਹੈ, 163 ਸਾਲ ਪੁਰਾਣਾ, ਇੰਨੇ ਈਅਰਸ ਹੋ ਗਏ ਨੇ। ਤੇ CRPC ਜੇ ਆਪਾਂ ਗੱਲ ਕਰੀਏ ਤਾਂ ਇਹ 126 ਸਾਲ ਪੁਰਾਣੀ ਹੈ। CRPC 126 ਸਾਲ ਹੋ ਗਏ ਇਹਨੂੰ, 126 ਈਅਰਸ ਹੋ ਗਏ। ਤੇ ਇਸੇ ਤਰੀਕੇ ਦੇ ਨਾਲ ਇੰਡੀਅਨ ਐਵੀਡੈਂਸ ਇਹ 151 ਸਾਲ ਪੁਰਾਣਾ ਜੀ, 151 ਸਾਲ ਪੁਰਾਣੇ ਇਹ ਸਾਰੇ ਐਕਟ ਨੇ ਜਿਨ੍ਹਾਂ ਨੂੰ ਹੁਣ ਮੋਦੀ ਸਰਕਾਰ ਬਦਲ ਰਹੀ ਆ। ਹੁਣ ਇਹ 'ਚ ਤੁਹਾਨੂੰ ਦੱਸਾਂਗੇ ਕਿ ਅੱਗੇ ਅੱਗੇ ਹੋਣਾ ਕੀ ਹੈ, ਹੋਣਾ ਕੀ ਹੈ। ਦੂਸਰੀ ਸਲਾਈਡ ਤੁਹਾਨੂੰ ਸਮਝਾਉਂਦੇ ਆ IPC ਦੇ ਵਿੱਚ ਕੀ ਸੀ, ਕੀ ਨਹੀਂ ਸੀ। IPC ਦੇ ਵਿੱਚ ਕਿਹੜੀ ਚੀਜ਼ ਸੀ, ਨਹੀਂ ਸੀ ਕਿ ਜਿਹੜੀ BNS ਦੇ ਵਿੱਚ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਸਰਕਾਰ ਨੂੰ ਹੁਣ ਪਾਉਣੀ ਪਈ ਹੈ। ਇਹਦੇ ਵਿੱਚ ਤੁਸੀਂ ਦੇਖੋ ਕਿ ਜਦੋਂ 1800 ਆਪਾਂ ਗੱਲ ਕਰੀਏ ਕਿ 1860 ਦੇ ਵਿੱਚ IPC ਬਣੀ ਸੀ, 1860 ਦੇ ਵਿੱਚ ਟਰਾਂਸਜੈਂਡਰ ਨਾਂ ਦਾ ਕੋਈ ਸ਼ਬਦ ਨਹੀਂ ਸੀ, ਨਾ ਹੀ ਇਸ ਤਰੀਕੇ ਨਾਲ ਟਰਾਂਸਜੈਂਡਰ ਨੂੰ ਖੁੱਲ੍ਹ ਕੇ ਦੇਖਿਆ ਜਾਂਦਾ ਸੀ ਜਾਂ ਉਸ ਤੇ ਵਿਚਾਰ ਕੀਤੀ ਜਾਂਦੀ ਸੀ। ਹੁਣ 2023 ਦਾ ਸਾਲ ਹੈ ਜਦੋਂ ਟਰਾਂਸਜੈਂਡਰ ਆਪਣਾ ਇੱਕ ਹੱਕ ਮੰਗਦੇ ਨੇ। ਟਰਾਂਸਜੈਂਡਰ ਯਾਨੀ ਕਿ ਇੱਕ ਵੱਖਰੀ ਜਾਤੀ ਹੋ ਜਾਂਦੀ ਹੈ, ਨਾ ਉਹ ਨਰ ਹੈ ਨਾ ਉਹ ਨਾਰੀ ਹੈ, ਉਹ ਟਰਾਂਸਜੈਂਡਰ ਇਸ ਤਰੀਕੇ ਨਾਲ ਉਹਨੂੰ ਕਿਹਾ ਜਾਂਦਾ। ਟਰਾਂਸਜੈਂਡਰ ਇਹਦੇ 'ਚ ਨਹੀਂ ਸੀ, ਟਰਾਂਸਜੈਂਡਰ ਇਹਦੇ 'ਚ ਨਹੀਂ ਸੀ।
ਨਹੀਂ ਸੀ, ਤਾਂ ਇਸ ਦੇ ਵਿੱਚ ਹੁਣ ਟਰਾਂਸਜੈਂਡਰ ਲੈ ਕੇ ਆਇਆ ਗਿਆ। ਟਰਾਂਸਜੈਂਡਰਾਂ ਨੂੰ ਵੀ ਇਹਦੇ 'ਚ ਹੁਣ ਗਿਣਿਆ ਜਾਊਗਾ। ਹੁਣ 1860 ਦੇ ਵਿੱਚ ਟੈਰਰਿਸਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ ਸੀ। ਟੈਰਰਿਸਟ ਉਦੋਂ ਸ਼ਬਦ ਹੁੰਦਾ ਹੀ ਨਹੀਂ ਸੀ। ਅੱਜ ਵਰਤਿਆ ਜਾਂਦਾ ਕਿ ਅੱਤਵਾਦ ਹੋ ਗਿਆ ਜਾਂ ਅੱਤਵਾਦੀ ਘਟਨਾਵਾਂ ਹੋ ਗਈਆਂ। ਇਸ ਕਰਕੇ IPC ਦੇ ਵਿੱਚ ਟੈਰਰਿਸਟ ਐਕਟ ਨਹੀਂ ਸੀਗਾ, ਟੈਰਰਿਸਟ ਐਕਟ ਨਹੀਂ ਸੀਗਾ, ਟੈਰਰਿਸਟ ਐਕਟ ਨਹੀਂ ਸੀ ਤੇ ਇਹਦੇ ਵਿੱਚ ਟੈਰਰਿਸਟ ਐਕਟ ਰੱਖਿਆ ਗਿਆ। ਹੁਣ ਉਸ ਵੇਲੇ ਸਨੈਚਿੰਗ ਦੀਆਂ ਘਟਨਾਵਾਂ ਨਹੀਂ ਹੁੰਦੀਆਂ ਸੀ, ਹੁਣ ਹੁੰਦੀਆਂ ਨੇ। ਸੋ ਇੱਥੇ ਸਨੈਚਿੰਗ ਹੈ ਨਹੀਂ ਸੀ, ਇੱਥੇ ਸਨੈਚਿੰਗ ਆ ਗਈ ਹੈ। ਸੋ ਇਸ ਕਰਕੇ ਬਹੁਤ ਸਾਰੇ ਅਪਰਾਧ ਸੀ ਜਿਹੜੇ ਪਹਿਲਾਂ ਨਹੀਂ ਹੁੰਦੇ ਸੀ, ਹੁਣ ਹੋ ਰਹੇ ਨੇ। ਸੋ ਇਸ ਕਰਕੇ ਸਰਕਾਰ ਨੂੰ ਇਹ ਚੀਜ਼ਾਂ ਲੈ ਕੇ ਆਉਣੀਆਂ ਪਈਆਂ ਨੇ, ਨਵੀਆਂ ਚੀਜ਼ਾਂ ਬਣਾਉਣੇ। ਹੁਣ hit and run C, hit and run ਅਸੀਂ ਹੁਣ ਇਹ ਚੀਜ਼ਾਂ ਵਰਤਦੇ ਹਾਂ, ਉਦੋਂ ਹੈ ਹੀ ਨਹੀਂ ਸੀ, ਉਦੋਂ ਗੱਡੀਆਂ ਹੀ ਨਹੀਂ ਸੀ ਇੰਨੀਆਂ ਤੇ ਹਿੱਟ ਐਂਡ ਰਨ the case ਕਿਸ ਤਰੀਕੇ ਨਾਲ ਪੈਣਾ ਸੀ? ਤੇ ਪਰ ਹੁਣ BNS ਦੇ ਵਿੱਚ ਹਿੱਟ ਐਂਡ ਰਨ ਕੇਸ ਲੈ ਕੇ ਆਂਦਾ ਗਿਆ। ਇਸੇ ਤਰੀਕੇ ਨਾਲ ਇੰਟੀਗ੍ਰਿਟੀ ਤੇ ਯੂਨਿਟੀ ਆਫ ਇੰਡੀਆ ਉਦੋਂ ਇਸ ਤਰੀਕੇ ਦਾ ਨਹੀਂ ਸੀ ਤੇ ਹੁਣ ਇਹ ਚੀਜ਼ਾਂ ਵਰਤੀਆਂ ਗਈਆਂ ਨੇ। ਹੁਣ ਸਭ ਤੋਂ ਅਹਿਮ ਜਿਹੜੀ ਗੱਲ ਹੈ, ਉਹ ਥੋੜਾ ਜਿਹਾ ਅੱਗੇ ਚੱਲਦੇ ਹਾਂ ਆਪਾਂ। ਸਭ ਤੋਂ ਅਹਿਮ ਗੱਲਾਂ ਨੇ, ਇਹਦੇ 'ਚ ਹੋਰ ਬਹੁਤ ਕੁਝ ਚੀਜ਼ਾਂ ਬਦਲੀਆਂ ਗਈਆਂ ਨੇ। ਅਟੈਕ ਔਨ ਇਕਨੋਮਿਕ ਸਿਕਿਉਰਿਟੀ ਜਾਂ monetary stability included as terrorist act. Terrorist act ਮੰਨਿਆ ਜਾਊਗਾ ਜੇ ਦੇਸ਼ ਦੀ ਇਕਨੋਮਿਕ ਐਂਡ ਸਿਕਿਉਰਿਟੀ ਤੇ ਕੋਈ ਨਾ ਕੋਈ ਹਮਲਾ ਕਿਸੇ ਤਰੀਕੇ ਦਾ ਵੀ ਮੰਨਿਆ ਕੀਤਾ ਗਿਆ, ਆਰਥਿਕਤਾ ਦੇ ਨਾਲ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਤਾਂ ਉਹ ਟੈਰਰਿਸਟ ਐਕਟ ਮੰਨਿਆ ਜਾਊਗਾ। ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਨੇ ਕਿ ਮੌਬ ਲਿੰਚਿੰਗ ਜੀ ਕਹਿੰਦੇ ਆਪਾਂ ਕਿ ਭੀੜ ਨੇ ਕੋਈ ਖਿੱਚ ਕੇ ਧੂ ਕੇ ਬੰਦਾ ਮਾਰਤਾ ਜੀ। Mob lynching on ground of race, community ਤੇ ਕਾਸਟ। ਮਤਲਬ ਜੇ ਹੁਣ ਮੌਬ ਲਿੰਚਿੰਗ ਹੁੰਦੀ ਹੈ, ਯਾਨੀ ਪੰਜ ਜਾਂ ਫਿਰ ਪੰਜ ਤੋਂ ਵੱਧ ਬੰਦੇ ਕਿਸੇ ਵਿਅਕਤੀ ਨੂੰ ਉਹਦੀ ਜਾਤ ਦੇ ਆਧਾਰ ਤੇ ਜਾਂ ਧਰਮ ਦੇ ਆਧਾਰ ਤੇ ਜਾਂ ਫਿਰ ਕਮਿਊਨਿਟੀ ਦੇ ਆਧਾਰ ਤੇ ਨੁਕਸਾਨ ਪਹੁੰਚਾਉਂਦੇ ਨੇ ਜਾਂ ਉਹਦਾ ਮਰਡਰ ਕਰ ਦਿੰਦੇ ਨੇ। ਹੁਣ ਅਸੀਂ ਕਹਿ ਦਿੰਦੇ ਆ ਕਿ ਭੀੜ ਤੇ ਪਰਚਾ ਨਹੀਂ ਜੀ ਹੁੰਦਾ। ਭੀੜ 100 ਲੋਕਾਂ ਦੀ ਵੀ ਹੋ ਸਕਦੀ ਹੈ, 10 ਲੋਕਾਂ ਦੀ ਵੀ ਹੁੰਦੀ ਹੈ। ਭੀੜ ਜੇ ਕਿਸੇ ਨੂੰ ਖਿੱਚ ਧੂ ਕੇ ਮਾਰਦੇ ਤਾਂ ਪੁਲਿਸ ਵੀ ਅਕਸਰ ਅਸੀਂ ਕਹਿ ਦਿੰਦੇ ਆ ਕਿ ਯਾਰ ਭੀੜ ਦਾ ਕੰਮ ਸੀ, ਮਤਲਬ ਕਿਸੇ ਇੱਕ ਬੰਦੇ ਤੇ ਕਾਨੂੰਨ ਫਿਕਸ ਨਹੀਂ ਹੁੰਦਾ। ਹੁਣ ਇਸ ਚੀਜ਼ ਨੂੰ ਵੀ ਫਿੱਟ ਕੀਤਾ ਗਿਆ ਕਿ ਜੇ ਪੰਜ ਜਾਂ ਪੰਜ ਤੋਂ ਵੱਧ ਬੰਦੇ ਕਿਸੇ ਨੂੰ ਵੀ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਜਾਂ ਫਿਰ ਉਹਦਾ ਕਤਲ ਕਰਦੇ ਨੇ, ਤਾਂ ਉਹ ਸਜ਼ਾ ਉਹਨਾਂ ਨੂੰ ਕੀਤੀ ਜਾ ਸਕਦੀ ਹੈ। ਆਫੈਂਸ ਪਨਿਸ਼ੇਬਲ ਕਰ ਦਿੱਤਾ ਗਿਆ ਵਿਦ ਲਾਈਫ ਇੰਪ੍ਰਿਜ਼ਨਮੈਂਟ, ਮਤਲਬ ਉਮਰ ਕੈਦ ਦੀ ਸਜ਼ਾ ਤੱਕ ਵੀ ਤੁਹਾਨੂੰ ਸਜ਼ਾ ਹੋ ਸਕਦੀ ਹੈ ਤੇ ਇਹਦੇ ਵਿੱਚ ਮੌਤ ਦੀ ਸਜ਼ਾ ਵੀ ਹੋ ਸਕਦੀ ਹੈ ਜੇ ਤੁਸੀਂ ਪੰਜ ਜਾਂ ਪੰਜ ਬੰਦਿਆਂ ਤੋਂ ਵੱਧ ਦੀ ਜਿਹੜੀ ਭੀੜ ਹੈ ਕਿਸੇ ਇੱਕ ਵਿਅਕਤੀ ਤੇ ਹਮਲਾ ਕਰਕੇ ਉਸ ਨੂੰ ਮਾਰ ਦਿੰਦੀ ਹੈ।
ਇਸ ਤੋਂ ਇਲਾਵਾ ਹੋਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਇਹ ਸਮਝਾ ਦਿੰਦੇ ਆ। ਆਰਗੂਮੈਂਟ ਹੈ ਕਿ ਜਿਹੜਾ ਕਿ ਪਹਿਲੇ 30 ਦਿਨਾਂ ਦੇ ਅੰਦਰ ਫੈਸਲਾ ਆਊਗਾ। ਆਰਗੂਮੈਂਟ ਕੀ ਹੁੰਦਾ ਕਿ ਜਦੋਂ ਕੋਰਟ ਦੇ ਵਿੱਚ ਕੋਈ ਮਾਮਲਾ ਚੱਲਦਾ ਹੈ, ਤਾਂ ਜਦੋਂ ਆਰਗੂਮੈਂਟ ਖਤਮ ਹੋ ਗਈ ਤੇ ਉਸ ਤੋਂ ਕਹਿੰਦੇ ਕਿ 30 ਦਿਨਾਂ ਦੇ ਅੰਦਰ ਅੰਦਰ, 30 ਡੇਜ਼ ਦੇ ਅੰਦਰ, 30 ਦਿਨਾਂ ਦੇ ਅੰਦਰ ਫੈਸਲਾ ਦੇਣਾ ਪਏਗਾ। ਇਹ ਲਾਜ਼ਮੀ ਕਰ ਦਿੱਤਾ ਗਿਆ ਕਿ ਫੈਸਲਾ ਦੇਣਾ ਹੀ ਪਊਗਾ ਤੁਹਾਨੂੰ 30 ਦਿਨਾਂ ਦੇ ਅੰਦਰ। ਇਸ ਤੋਂ ਪਹਿਲਾਂ ਇਕਨੋਮਿਕ ਕ੍ਰਾਈਮ ਦੇ ਲਈ ਹੱਥਕੜੀ ਨਹੀਂ, ਜਿਹੜੇ ਆਮ ਥੋੜੇ ਛੋਟੇ-ਮੋਟੇ ਕ੍ਰਾਈਮ ਨੇ ਨਾ ਕਿ ਅਸੀਂ ਦੇਖ ਲੈਂਦੇ ਆ ਕਿ ਉਹਨਾਂ ਦੇ ਲਈ ਵੀ ਪੁਲਿਸ ਨੇ ਜਿਹਨੂੰ ਫੜਿਆ ਹੁੰਦਾ ਹੱਥਕੜੀ ਲਾ ਕੇ ਲੈ ਜਾਂਦੀ ਹੈ, ਤੇ ਉਹਨਾਂ ਦੇ ਲਈ ਹੁਣ ਦੱਸਿਆ ਕਿ ਜਿਹੜੇ ਛੋਟੇ ਕ੍ਰਾਈਮ ਨੇ, ਇਕਨੋਮਿਕਲੀ ਜਿਹੜੇ ਛੋਟੇ-ਛੋਟੇ ਕ੍ਰਾਈਮ ਨੇ, ਤੇ ਉਹਨਾਂ ਦੇ ਲਈ ਹੁਣ ਹੱਥਕੜੀ ਲਾਈ ਨਹੀਂ ਜਾਊਗੀ ਤੇ ਦੂਸਰੇ ਤਰੀਕੇ ਦੇ ਨਾਲ ਜਾਂ ਹੱਥ ਫੜ ਕੇ ਪੁਲਿਸ ਉਸ ਮੁਲਜ਼ਮ ਨੂੰ ਲੈ ਕੇ ਜਾਇਆ ਕਰੇਗੀ। ਇੱਕ ਹੋਰ ਸਭ ਤੋਂ ਵੱਡਾ ਜਿਹੜਾ ਇਸ ਦੇ ਵਿੱਚ ਬਦਲਾਅ ਕੀਤਾ ਗਿਆ ਕਿ ਜੇ 12 ਸਾਲ ਤੋਂ ਘੱਟ ਕਿਸੇ ਬੱਚੀ ਦੇ ਨਾਲ ਗੈਂਗ ਰੇਪ ਹੁੰਦਾ, ਬਿਲੋ 12 ਇਅਰਸ, ਜੇ 12 ਸਾਲ ਤੋਂ ਘੱਟ ਕਿਸੇ ਬੱਚੀ ਦੇ ਨਾਲ ਰੇਪ ਹੁੰਦਾ ਜਾਂ ਫਿਰ ਕੋਈ ਗੈਂਗ ਰੇਪ ਹੁੰਦਾ, ਜਾਂ ਜਿਸ ਤਰੀਕੇ ਦੀਆਂ ਅਸੀਂ ਦੇਖਦੇ ਹਾਂ ਕਿ ਛੋਟੀਆਂ ਬੱਚੀਆਂ ਨੂੰ ਵੀ ਸ਼ਿਕਾਰ ਬਣਾ ਲਿਆ ਜਾਂਦਾ ਹਵਸ ਦਾ, ਤਾਂ ਹੁਣ ਅਜਿਹੇ ਕੇਸ ਦੇ ਵਿੱਚ ਸਿੱਧੀ ਮੌਤ ਦੀ ਸਜ਼ਾ ਹੋਏਗੀ। ਜੇ 12 ਸਾਲ ਤੋਂ ਘੱਟ ਕਿਸੇ ਬੱਚੀ ਦੇ ਨਾਲ ਕਿਸੇ ਨੇ ਵੀ ਦੁਸ਼ਕਰਮ ਕੀਤਾ ਜਾਂ ਕਿਸੇ ਨੇ ਵੀ ਬਲਾਤਕਾਰ ਵਰਗੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ, ਤਾਂ ਫਿਰ ਸਿੱਧਾ ਉਹਨੂੰ ਮੌਤ ਦੀ ਸਜ਼ਾ ਹੀ ਹੋਊਗੀ। ਕੋਈ ਉਮਰ ਕੈਦ ਦੀ ਹੋ ਕੇ ਬਚ ਜਾਊਗਾ, ਇਹ ਨਾ ਸੋਚਿਓ। 12 ਸਾਲ ਤੋਂ ਘੱਟ ਜੇਕਰ ਉਹ ਬੱਚੀ ਹੈ, ਜੇਕਰ ਕਿਸੇ ਨੇ ਵੀ ਉਸ ਬੱਚੀ ਦਾ ਰੇਪ ਕੀਤਾ ਤਾਂ ਸਿੱਧਾ ਮੌਤ ਦੀ ਸਜ਼ਾ ਜਿਹੜੀ ਉਹ ਫਿਰ ਸੁਣਾਈ ਜਾਏਗੀ, ਮੌਤ ਦਿੱਤੀ ਜਾਏਗੀ, ਸਿੱਧੀ ਜਿਹੀ ਗੱਲ ਹੈ। ਜੇ ਇਹੀ ਗੱਲ ਹੈ ਕਿ ਜੇ 16 ਸਾਲ ਤੋਂ ਘੱਟ ਹੈ ਬੱਚੀ ਦੀ ਉਮਰ, 16 ਸਾਲ ਤੋਂ ਘੱਟ ਹੈ, ਮਤਲਬ 12 ਤੋਂ ਲੈ ਕੇ 16 ਸਾਲ ਤੱਕ, ਇਹ 4 ਸਾਲਾਂ ਦੇ ਵਿਚਕਾਰ ਏਜ ਆ ਬੱਚੀ ਦੀ, ਤੇ ਉਸ ਬੱਚੀ ਦੇ ਨਾਲ ਵੀ ਇਸ ਤਰੀਕੇ ਦੀ ਘਿਨਾਉਣੀ ਘਟਨਾ ਵਾਪਰਦੀ ਹੈ ਜਾਂ ਜਿਹੜਾ ਦੋਸ਼ੀ ਹੁੰਦਾ, ਤੇ ਫਿਰ ਉਹਨੂੰ ਹੈ ਜਿਹੜੀ ਇਸ ਮਾਮਲੇ ਦੇ ਵਿੱਚ 20 ਸਾਲ ਦੀ ਸਜ਼ਾ ਆ। ਮੌਤ ਦੀ ਸਜ਼ਾ ਵੀ ਹੋ ਸਕਦੀ ਹੈ, ਪਰ 20 ਸਾਲ ਦੀ ਸਜ਼ਾ ਤਾਂ ਜਿਹੜੀ ਘੱਟੋ ਘੱਟ ਤੁਹਾਨੂੰ ਮਿਲੇਗੀ ਹੀ। ਸੋ ਇਸ ਤਰੀਕੇ ਦੇ ਨਾਲ ਇਹ ਸਰਕਾਰ ਦੇ ਵੱਲੋਂ ਵੱਡੇ ਜਿਹੜੇ ਫੈਸਲੇ ਇਹ ਲਏ ਗਏ ਨੇ। ਹੁਣ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਬਹੁਤ ਸਾਰੀਆਂ ਜਿਹੜੀਆਂ ਅਸੀਂ ਪਹਿਲਾਂ ਦੱਸਿਆ ਕਿ ਬਦਲ ਗਈਆਂ ਨੇ ਧਾਰਾਵਾਂ, 302 ਫਲਾਣਾ, ਹੁਣ ਇਹ ਦੱਸ ਦਿੰਦੇ ਆ ਇੱਕ ਫਟਾਫਟ ਜਾਂਦੇ ਜਾਂਦੇ ਕਿ ਪਹਿਲਾਂ 302 ਸੀ ਜੀ, ਜਿਹਨੂੰ ਕਹਿੰਦੇ ਆ ਕਿ 302 ਲੱਗ ਜੂ। ਹੁਣ 302 ਦੀ ਥਾਂ ਤੇ ਹੁਣ ਅਸੀਂ ਕਿਹਾ ਕਰਾਂਗੇ 101 ਲੱਗ ਜੂਗੀ। ਮਤਲਬ ਮਰਡਰ ਦੀ ਜਿਹੜੀ ਧਾਰਾ ਹੈ 302 ਤੋਂ ਬਦਲ ਕੇ 101 ਹੋ ਜੂਗੀ, ਕਿਉਂਕਿ ਉਹ IPC ਦੀ ਧਾਰਾ ਸੀ ਤੇ ਇਹ BNS ਦੀ ਧਾਰਾ। IPC ਚੱਕਿਆ ਜਾਣਾ ਤੇ BNS ਲਾਗੂ ਹੋ ਜਾਣਾ। ਤੇ ਇਸੇ ਤਰੀਕੇ ਦੇ ਨਾਲ ਅਸੀਂ ਅਕਸਰ ਬੋਲਦੇ ਹਾਂ ਕਿ 420 ਕਰ ਗਿਆ ਬੰਦਾ ਮੇਰੇ ਨਾਲ, ਤੇ ਹੁਣ 420 ਜਿੰਨਾ ਦੁਹਾਈ ਪਾਈ ਜਾਇਓ ਚਾਹੇ 420 ਨਹੀਂ ਲੱਗਦੀ ਚੀਟਿੰਗ ਵਾਲੀ, ਇਹ ਹੁਣ 316 ਚ ਬਦਲ ਗਈ। ਹੁਣ ਸਾਨੂੰ ਕਹਿਣਾ ਪਿਆ ਕਰੂ ਕਿ ਯਾਰ ਉਹ ਤਾਂ ਮੇਰੇ ਨਾਲ 316 ਕਰ ਗਿਆ। ਤੇ ਇਸ ਤਰੀਕੇ ਦੇ ਨਾਲ ਇਹ ਤੁਹਾਨੂੰ ਚੀਜ਼ਾਂ ਆਮ ਲੋਕਾਂ ਨੂੰ ਤਾਂ ਯਾਦ ਕਰਨੀਆਂ ਪੈਣਗੀਆਂ ਧਾਰਾਵਾਂ, ਵਕੀਲਾਂ ਨੂੰ, ਪੁਲਿਸ ਨੂੰ, ਜੱਜਾਂ ਨੂੰ, ਇਹਨਾਂ ਨੂੰ ਨਵੇਂ ਸਿਰੇ ਤੋਂ ਇਹ ਚੀਜ਼ਾਂ ਯਾਦ ਕਰਨੀਆਂ ਪੈਣਗੀਆਂ, ਜੋ ਕਾਫੀ ਔਖੀਆਂ ਨੇ ਲਗਾਤਾਰ, ਕਿਉਂਕਿ ਫਿਰ ਵਾਹ ਵਾਸਤਾ ਪੈਂਦਾ ਰਹਿੰਦਾ ਇਹਨਾਂ ਧਾਰਾਵਾਂ ਦੇ ਨਾਲ, ਤੇ ਫਿਰ ਕੁਝ ਕੁ ਮਹੀਨਿਆਂ ਤੱਕ ਇਹ ਨਵੀਆਂ ਧਾਰਾਵਾਂ ਵੀ ਯਾਦ ਹੋ ਜਾਣਗੀਆਂ। ਪਰ ਪਹਿਲਾਂ ਪਹਿਲਾਂ ਮੁਸ਼ਕਿਲ ਹੈ ਕਿ ਕਤਲ 302 ਉੱਥੇ ਸੂਈ ਆਪਣੀ ਜਿਹੜੀ ਦਿਮਾਗ ਦੀ ਉਹ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਭੀੜ ਦੇ ਲਈ ਅਸੀਂ ਕਹਿ ਦਿੰਦੇ ਹਾਂ ਕਿ ਧਾਰਾ 144 ਲਾਤੀ ਜੀ ਕਿਸੇ DC ਨੇ, ਤੇ ਉਹ ਧਾਰਾ 144 ਵੀ ਹੁਣ ਖਤਮ ਹੋ ਜੂਗੀ। ਹੁਣ ਭੀੜ ਦੇ ਲਈ ਲੱਗੇਗੀ ਧਾਰਾ 187। ਸੋ ਦੇਸ਼ ਧਰੋਹ ਦੇ ਮਾਮਲੇ ਦੇ ਵਿੱਚ ਧਾਰਾ ਸੀ ਜੀ 121, 121 ਦੇਸ਼ ਧਰੋਹ ਦੇ ਮਾਮਲੇ 'ਚ ਗਿਣੀ ਜਾਂਦੀ ਸੀ, ਤੇ ਇਹ 145 ਲੱਗੇਗੀ। ਤੇ ਇਸੇ ਤਰੀਕੇ ਦੇ ਨਾਲ ਰੇਪ ਨੂੰ 376 ਦੀ ਧਾਰਾ ਦੇ ਵਿੱਚ ਦੇਖਿਆ ਜਾਂਦਾ ਸੀ, 376 ਧਾਰਾ ਲਾਈ ਜਾਂਦੀ ਸੀ ਜਦੋਂ ਕੋਈ ਰੇਪ ਹੁੰਦਾ ਸੀ, ਤਾਂ ਹੁਣ ਇਹ ਤਿੰਨ ਸੈਕਸ਼ਨਾਂ 'ਚ ਵੰਡਤੀ ਹੈ ਧਾਰਾਵਾਂ 'ਚ, 63, 64 ਤੇ 70। ਸੋ ਇਹ ਤਿੰਨ ਧਾਰਾਵਾਂ ਦੇ ਵਿੱਚ ਜਿਹੜੀ ਆ ਰੇਪ ਦੀਆਂ ਧਾਰਾਵਾਂ ਨਵੀਆਂ ਲੱਗਣਗੀਆਂ। ਤੇ ਇਸੇ ਤਰੀਕੇ ਨਾਲ ਮਾਨਹਾਨੀ ਦੀਆਂ ਧਾਰਾਵਾਂ 147, 148, 48, 149 ਵੀ ਇਹ ਵੀ ਬਦਲੀਆਂ ਜਾਣਗੀਆਂ। ਰਾਜ ਧਰੋਹ ਦਾ ਜਿਹੜਾ 124 ਏ ਦਾ ਜਿਹੜਾ ਪਰਚਾ ਪੈਂਦਾ ਹੁੰਦਾ ਸੀ, 124 ਏ ਦਾ ਜਿਹੜਾ ਪਰਚਾ ਪੈਂਦਾ ਸੀ, ਉਹ ਹੁਣ 150 ਦੇ ਵਿੱਚ ਚਲਿਆ ਗਿਆ। ਸੋ ਇਸ ਤਰੀਕੇ ਦੇ ਨਾਲ ਇਹ ਨਵੀਆਂ ਧਾਰਾਵਾਂ ਨੇ, ਜਿਹੜੇ ਲਾਅ ਦੇ ਸਟੂਡੈਂਟ ਨੇ ਉਹਨਾਂ ਦੇ ਲਈ ਕਾਫੀ ਇੰਪੋਰਟੈਂਟ ਚੀਜ਼ਾਂ ਨੇ, ਇਹਨਾਂ ਨੂੰ ਯਾਦ ਰੱਖਣੀਆਂ ਪੈਣਗੀਆਂ। ਪਰ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਹੋਣਾ ਚਾਹੀਦੀਆਂ ਚੀਜ਼ਾਂ ਕਿ ਇਸ ਤਰੀਕੇ ਦੇ ਨਾਲ ਸਾਡੇ ਦੇਸ਼ ਦਾ ਜਿਹੜਾ ਹੁਣ ਕਾਨੂੰਨ ਹੈ ਉਹ ਬਦਲ ਰਿਹਾ, ਬਦਲਦਾ ਜਾ ਰਿਹਾ। ਸੋ ਇਹਦੇ ਵਿੱਚ ਤੁਹਾਨੂੰ ਜਾਂਦੇ ਜਾਂਦੇ ਹੋਰ ਦੱਸ ਦਿੰਦੇ ਆ ਕਿ ਕਿੰਨੀਆਂ ਕੁ ਬਦਲੀਆਂ ਗਈਆਂ ਨੇ। ਤੇ IPC ਹੈ ਜੀ, IPC ਦੇ ਵਿੱਚ ਪਹਿਲਾਂ ਜਿਹੜੀਆਂ ਸੀਗੀਆਂ ਕੁੱਲ 511 ਧਾਰਾਵਾਂ ਸੀਗੀਆਂ, ਤੇ ਇਹਨਾਂ ਦੀ ਥਾਂ ਤੇ ਹੁਣ ਜਿਹੜੀਆਂ ਹੋਣਗੀਆਂ ਉਹ ਹੈਗੀਆਂ ਨੇ 356 ਧਾਰਾਵਾਂ। ਮਤਲਬ 511 ਧਾਰਾਵਾਂ ਦੀ ਥਾਂ ਤੇ 356 ਆ ਗਈਆਂ। 175 ਧਾਰਾਵਾਂ ਇਹਦੇ 'ਚ ਬਦਲੀਆਂ ਗਈਆਂ ਨੇ।
175 ਬਦਲੀਆਂ ਗਈਆਂ ਨੇ ਤੇ 8 ਧਾਰਾਵਾਂ ਨਵੀਆਂ ਜੋੜੀਆਂ ਗਈਆਂ ਨੇ ਤੇ 22 ਧਾਰਾਵਾਂ ਨੇ ਜੀ ਜਿਹੜੀਆਂ ਹਟਾਈਆਂ ਗਈਆਂ ਨੇ। ਸੋ ਇਸ ਤਰੀਕੇ ਦੇ ਨਾਲ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਇੰਡੀਅਨ ਐਵੀਡੈਂਸ ਐਕਟ ਹੈ, IEA, ਠੀਕ ਹੈ, ਜਿਹਨੂੰ ਕਿ ਇਹਨੂੰ ਵੀ BNS ਦੇ ਵਿੱਚ ਆਪਾਂ ਬਦਲਿਆ ਗਿਆ ਤੇ ਭਾਰਤੀ ਨਾਗਰਿਕ ਸੰਹਿਤਾ, ਇਹਨੂੰ ਸੁਰੱਖਿਆ ਸੰਹਿਤਾ ਕਿਹਾ ਜਾਂਦਾ। ਇਹ 'ਚ 167 ਸੀਗੀਆਂ ਜੀ ਕੁੱਲ ਤੇ ਹੁਣ 170 ਨੇ, ਯਾਨੀ ਇਹ 'ਚ ਤਿੰਨ ਧਾਰਾਵਾਂ ਦਾ ਵਾਧਾ ਹੋਇਆ ਤੇ 23 ਇਹਦੇ 'ਚ ਬਦਲੀਆਂ ਗਈਆਂ ਨੇ ਤੇ ਇੱਕ ਨਵੀਂ ਧਾਰਾ ਲੱਗੀ ਹੈ ਜੀ ਤੇ ਪੰਜ ਧਾਰਾਵਾਂ ਨੇ ਜੀ ਜਿਹੜੀਆਂ ਹਟਾਈਆਂ ਗਈਆਂ ਨੇ। ਸੋ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ IPC ਜਿਹੜੀ ਉਹ BNS 2023 ਦੇ ਕਾਨੂੰਨ 'ਚ ਬਦਲੀ ਗਈ ਹੈ। CrPC ਜਿਹੜੀ 1898 'ਚ ਬਣੀ ਸੀਗੀ, 126 ਸਾਲ ਪੁਰਾਣੀ ਹੈ, ਉਹ BNS 2023 'ਚ ਬਦਲੀ ਗਈ ਹੈ। Indian evidence act, IEA act ਸੀਗਾ ਜਿਹੜਾ 1872 'ਚ ਬਣਿਆ ਸੀ, ਉਹਨੂੰ BSA ਦੇ ਵਿੱਚ ਬਦਲਿਆ ਗਿਆ। ਤੇ ਇਸ ਤਰੀਕੇ ਦੇ ਨਾਲ ਇਹ ਇੰਨੇ ਪੁਰਾਣੇ 100 150 ਸਾਲ ਪੁਰਾਣਾ ਜਿਹੜਾ ਕਾਨੂੰਨ ਆ ਹੁਣ ਉਹ ਦੇਸ਼ ਦੇ ਵਿੱਚ ਬਦਲਣ ਜਾ ਰਿਹਾ। ਤੇ ਇਸ ਤਰੀਕੇ ਨਾਲ ਅਸੀਂ ਦੱਸਿਆ ਕਿ IPC ਦੇ ਵਿੱਚ ਪਹਿਲਾਂ ਟਰਾਂਸਜੈਂਡਰਾਂ ਦਾ ਜ਼ਿਕਰ ਨਹੀਂ ਸੀ, ਟੈਰਰਿਸਟ ਸ਼ਬਦ ਹੈ ਨਹੀਂ ਸੀ ਤੇ ਹਿੱਟ ਐਂਡ ਰਨ ਵਰਗੇ ਸ਼ਬਦ ਨਹੀਂ ਸੀ। ਸੋ ਇਸ ਕਰਕੇ BNS ਦੇ ਵਿੱਚ ਹੁਣ ਇਹ ਸਾਰੇ ਜਿਹੜੇ ਸ਼ਬਦ ਨੇ ਇਹ ਸ਼ਾਮਿਲ ਕੀਤੇ ਗਏ ਨੇ। ਤੇ ਜਦੋਂ ਅਸੀਂ ਦੱਸਿਆ ਸੀ ਕਿ 30 ਦਿਨਾਂ ਦੇ ਵਿੱਚ ਜਦੋਂ ਆਰਗੂਮੈਂਟ ਹੋ ਗਈ ਤਾਂ 30 ਦਿਨਾਂ ਦੇ ਅੰਦਰ ਅਦਾਲਤ ਨੂੰ ਵੀ ਫੈਸਲਾ ਕਰਨਾ ਪਊਗਾ। 12 ਸਾਲ ਤੋਂ ਘੱਟ ਦੀ ਬੱਚੀ ਦੇ ਨਾਲ ਕੋਈ ਰੇਪ ਕਰਦਾ ਤਾਂ ਉਹਨੂੰ ਸਿੱਧੀ ਮੌਤ ਦੀ ਸਜ਼ਾ। 16 ਸਾਲ ਤੋਂ ਘੱਟ, ਯਾਨੀ 12 ਤੋਂ ਲੈ ਕੇ 16 ਸਾਲ ਤੱਕ ਦੀ ਉਮਰ ਹੈ ਜੇਕਰ ਬੱਚੀ ਦੀ, ਉਹਦੇ ਨਾਲ ਕੋਈ ਗੈਂਗ ਰੇਪ ਕਰਦਾ ਜਾਂ ਰੇਪ ਕਰਦਾ ਤਾਂ ਉਹਨੂੰ ਘੱਟੋ ਘੱਟ 20 ਸਾਲ ਦੀ ਸਜ਼ਾ ਤੇ ਵੱਧ ਤੋਂ ਵੱਧ ਉਮਰ ਕੈਦ ਤੇ ਇਹ ਵੀ ਹੋ ਸਕਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇਹ ਤਮਾਮ ਜਿਹੜੀਆਂ ਚੀਜ਼ਾਂ ਨੇ ਇਹ ਬਦਲੀਆਂ ਨੇ ਤੇ ਇਹ ਉਹ ਧਾਰਾਵਾਂ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ। 302 101 ਚ ਬਦਲੀ ਹੈ, 420 ਹੁਣ 316 ਹੋ ਗਈ ਹੈ, 144 ਹੁਣ 187 ਹੋ ਜੂਗੀ, 121 ਹੁਣ 145 ਹੋ ਜਾਏਗੀ ਦੇਸ਼ ਧਰੋਹ ਦੀ ਧਾਰਾ। 376 ਜਿਹੜੀ ਰੇਪ ਦੀ ਧਾਰਾ ਸੀ ਉਹ ਹੁਣ 63 64 ਤੇ 70 ਹੋ ਜੂਗੀ। 124 ਇਹ ਰਾਜ ਧਰੋਹ ਦੀ ਧਾਰਾ ਸੀ ਜਿਹੜੀ ਉਹ ਹੁਣ 150 ਦੇ ਵਿੱਚ ਬਦਲੀ ਜਾਊਗੀ। ਸੋ ਇਸ ਤਰੀਕੇ ਦੇ ਨਾਲ ਪੂਰਾ ਦੇਸ਼ ਬਦਲ ਰਿਹਾ। ਦੇਸ਼ ਦੇ ਵਿੱਚ ਜਿਹੜੀਆਂ IPC ਵਰਗੀਆਂ ਧਾਰਾਵਾਂ ਸੀਗੀਆਂ, ਇੰਡੀਅਨ ਪੀਨਲ ਕੋਡ ਵਰਗੀਆਂ ਧਾਰਾਵਾਂ ਸੀਗੀਆਂ, ਉਹ ਹੁਣ ਜਿਹੜੀਆਂ ਬਦਲੀਆਂ ਜਾ ਰਹੀਆਂ ਸਰਕਾਰ ਦੇ ਵੱਲੋਂ। ਖਾਸ ਤੌਰ ਤੇ ਜਿੱਥੇ ਵੀ ਇੰਡੀਆ ਲਫ਼ਜ਼ ਆ ਰਿਹਾ, ਉਸ ਨੂੰ ਰਿਪਲੇਸ ਕੀਤਾ ਜਾ ਰਿਹਾ ਭਾਰਤ ਸ਼ਬਦ ਦੇ ਨਾਲ। ਸੋ ਇਸ ਤੋਂ ਪਹਿਲਾਂ G20 ਹੋਇਆ ਸੀ, ਉਦੋਂ ਵੀ ਕਾਫੀ ਹੋਇਆ ਸੀ ਕਿ ਪ੍ਰੈਜ਼ੀਡੈਂਟ ਆਫ ਭਾਰਤ, ਦੇਸ਼ ਦੇ ਰਾਸ਼ਟਰਪਤੀ ਦੇ ਲਈ ਜਿਹੜੀ ਤਖਤੀ ਸੀ ਉਹ ਤੇ ਲਿਖਿਆ ਗਿਆ ਸੀ, ਉਸ ਤੇ ਵੀ ਕਾਫੀ ਵਿਵਾਦ ਹੋਇਆ ਸੀ। ਪਰ ਇਹ ਗੱਲ ਸੱਚੀ ਹੈ ਕਿ ਪੁਰਾਣਾ ਜਿਹੜਾ ਕਾਨੂੰਨ ਸੀ ਉਸ ਨੂੰ ਮੋਦੀ ਸਰਕਾਰ ਇਹ ਹੁਣ ਬਦਲ ਰਹੀ ਹੈ ਤੇ ਇਹ ਵੀ ਜਿਹੜਾ ਮੋਦੀ ਸਰਕਾਰ ਦਾ ਇੱਕ ਵੱਡਾ ਤੇ ਇਤਿਹਾਸਕ ਫੈਸਲਾ ਹੋ ਨਿਬੜੂ।